ਕਿਸੇ ਨਾ ਉਹ ਸੱਦ
ਨਾ ਉਹਨਾਂ ਨੂੰ ਨਹੀਂ ਸੱਦਣਾ ਇਹਨਾਂ ਨੇ। ਆ ਸੀਤੂ ਸੀਤੂ ਆ ਕੀ ਆ, ਸੀਤੂ ਛੱਡਣ ਵਾਲਾ ਨਹੀਂ, ਇੱਕ ਹੋਰ ਜਿਹੜਾ ਆ ਜਿਹੜਾ ਕੀ ਆ ਉਹ ਭੈਣ ਦਾ ਜੰਗੜ ਜਿਹਾ, ਉਹ ਜਿਹੜਾ ਵੀ ਸਾਲਾ ਗਾਣਾ ਗਾਉਂਦਾ ਉਹ ਗਾਣੇ ਦਾ ਬੇੜਾ ਹੀ ਬਹਾਲ ਦਿੰਦਾ ਤੇ ਲੋਕੀ ਚਾਂਗਰਾ ਮਾਰੀ ਜਾਂਦੇ, ਫਲਾਨ ਢੀਂਗ, ਪਤਾ ਨਹੀਂ ਕੀ ਹੋ ਗਿਆ ਯਾਰ ਲੋਕਾਂ ਨੂੰ।
ਨਹੀਂ, ਸੋਨੂ ਸਿੱਤੋ, ਸੋਨੂ ਸੋਨੂ ਸਿੱਤੋ ਸੋਨੂ। ਹਾਂ, ਨਹੀਂ ਨਹੀਂ ਨਹੀਂ, ਹੈ ਨਹੀਂ ਪੱਲੇ ਕੱਖ ਨਹੀਂ। ਇਸ ਕਰਕੇ ਮੈਂ ਵੇਖ ਲਿਆ ਵੀ ਹੈ ਨਹੀਂ ਸਾਡੇ ਪੰਜਾਬ ਦੇ ਵਿੱਚ ਇੱਕ ਤਾਂ ਗਰਮੀ ਬਹੁਤ ਹੈ, ਇੱਕ ਸਾਡਾ ਪਾਣੀ ਦੂਰ ਜਾ ਰਿਹਾ, ਇੱਕ ਲੋਕਾਂ 'ਚ ਮੈਚੁਰਿਟੀ ਤਾਂ ਬਹੁਤ ਘੱਟ ਹੈ। ਬੜੇ ਸਿਆਣੇ ਲੋਕ ਵੀ ਹੈਗੇ ਨੇ, ਪਰ ਮੋਸਟਲੀ ਮੈਂ ਵੇਖਿਆ ਜਿਹੜਾ ਯੂਥ ਹੈ ਜਾਂ ਬੱਚੇ ਨੇ, ਪਤਾ ਨਹੀਂ ਵੀ ਇਹ ਕੀ ਕੱਢਣ ਪਾਉਣਾ ਕੀ ਆ, ਕੀ ਗਾਂਹ ਵਧਣਗੇ, ਕੀ ਗਾਂਹ ਕਰਨਗੇ। ਇਸ ਕਰਕੇ ਸਾਡਾ ਡਾਊਨਫਾਲ ਹੈ ਮੇਰਾ ਖਿਆਲ ਬਹੁਤ ਵੱਡੇ ਲੈਵਲ ਤੇ ਆ। ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਕੀ ਕੁੜੀ ਹੈ, ਅਸੀਂ ਸ਼ਰਤ ਲਾ ਲਈ। ਕੱਲ ਮੈਨੂੰ ਧੱਕੇ ਨਾਲ ਬੰਦਾ ਦਿਖਾ ਕੇ ਗਿਆ, ਕਹਿੰਦਾ ਤੇਰੇ ਤੱਕ ਸਵਾਲ ਆਉਣੇ ਨੇ, ਤੂੰ ਇਹ ਵੇਖ ਲਾ ਕੀ ਹੈ, ਕੱਲ ਨੂੰ ਤੈਨੂੰ ਆਨਸਰ ਦੇਣਾ। ਮੈਂ ਤਾਂ ਵੇਖਦਾ ਹੀ ਨਹੀਂ ਇਦਾਂ ਦੇ ਲੋਕਾਂ ਨੂੰ।
ਮੈਂ ਕਹਿੰਦਾ ਉਹਦੀ ਤੁਸੀਂ ਇੰਟਰਵਿਊ ਵੇਖਿਓ, ਉਹ ਪੂਰੀ ਉਹਨੇ ਗੋਲੀ ਚੰਗੀ ਫੀਮ ਦੀ ਖਾਧੀ ਆ ਕੁੜੀ ਨੇ, ਜਿੱਦਾਂ ਬੋਲਣ ਡਈ ਇੰਟਰਵਿਊ ਤੇ।
ਹੂੰ ਹੂੰ ਬਸ ਆਹ ਕੰਮ ਕਰਦੀਆਂ ਨੇ। ਇੱਕ ਹੋਰ ਲੱਗੀ ਸੀ, ਹਾਂ
ਉਹਨੇ ਦਾੜੀ ਰੱਖੀ ਆ ਤੇ ਪੱਗ ਬੱਧੀ ਆ ਤੇ ਗੰਦੇ ਮੰਦੇ ਸਵਾਲ ਪੁੱਛਦਾ ਉਹਨੂੰ ਚਵਲ।
ਇੱਕ ਹੋਰ ਸੀਗੀ ਬਾਈ ਜੀ, ਉਹ ਕਹਿੰਦੀ ਮੈਂ ਸਿਗਰਟ ਪੀਨੀ ਆ, ਮੈਂ ਦਾਰੂ ਵੀ ਪੀ ਲੈਣੀ। ਅੱਗੇ ਇੱਕ ਡਾਂਸਰ ਸੀ, ਇਹਨਾਂ ਨੇ ਡਾਂਸਰ ਹੀਰੋ ਬਣਾ ਲਈ। ਉਹ ਡਾਂਸਰ, ਮੈਂ ਕਿਹਾ ਕਿਤੇ ਉਹਨੂੰ ਪੂਜਣ ਪਾਜਣ ਨਾ ਲੱਗ ਪੈਣ ਇਹ ਗਾਂਹ। ਇੱਕ ਉਹ ਡਾਂਸਰ ਸੀ, ਲੈ ਜੀ ਬੜੀ ਗਟਸ ਵਾਲੀ ਆ, ਬੜੀ ਜੁਰਤ ਵਾਲੀ। ਜਿੰਨਾ ਪੰਜਾਬ ਦਾ ਨਰਕ ਬੰਦਾ ਹੈ ਨਾ, ਉਹ ਇਹਨਾਂ ਦਾ ਹੀਰੋ ਹੈ। ਬਸ ਇੱਥੋਂ।
ਤੇ ਭਾਜੀ ਉਹਦੀ ਮਾਂ ਦੀ ਇੰਟਰਵਿਊ ਵੇਖਿਓ, ਉਹ ਰੋਂਦੀ ਨਹੀਂ ਵੇਖੀ ਜਾਂਦੀ, ਉਹਨੇ ਬੇਦਖਲ ਕੀਤੀ ਆ ਇਹਨੂੰ।
ਹੂੰ ਹੂੰ
ਇਹਦਾ ਇੱਕ ਮੁੰਡਾ ਵੀ ਆ, ਕੁੜੀ ਆ, ਇਹਦਾ ਇੱਕ ਮੁੰਡਾ ਵੀ ਆ।
ਜੀ
ਆ ਜਿਹੜੀ ਆ ਕਹਿੰਦੀ ਆ ਮੈਂ ਉਹਦਾ ਸ਼ਰਤ ਲਾਈ ਸੀ ਨਾ, ਤੇ ਮਾਂ ਉਹਦੀ ਇੰਨਾ ਰੋਂਦੀ ਰਹਿ ਰੱਬ ਦਾ ਨਾਂ ਨਹੀਂ, ਤੇ ਇਹ ਕੀ ਕਰਨ ਡਈ।
ਹੂੰ ਹੂੰ
ਮੈਨੂੰ ਇਹ ਮੈਨੂੰ ਇਹ ਗੱਲ ਦੀ ਹੈਰਾਨੀ ਆ ਵੀ ਜਿਹੜੇ ਲੋਕੀ ਗੰਦ ਕਰਨ ਦੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਇੰਟਰਵਿਊ ਲਿਆ ਕੇ ਲੋਕਾਂ ਸਾਹਮਣੇ ਕਿਉਂ ਪੇਸ਼ ਕਰਨਾ।
ਬਾਈ ਜੀ, ਅੱਗੇ ਨਾ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਉਹ ਛੋਟੀ ਜੀ ਜਵਾਕੜੀ ਸੀ, ਪਤਾ ਨਹੀਂ ਕਿੱਥੇ ਚਲ ਗਈ ਉਹ, ਉਹ ਛੋਟੀ ਜੀ, ਉਹਨੂੰ ਬੋਲਣਾ ਰੀਣ ਨਹੀਂ ਆਉਂਦਾ, ਬੜਾ ਰੂਡ ਬੋਲਦੀ ਹੈ, ਉਹਦੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ। ਮੈਂ ਇੱਥੇ ਆਪਾਂ ਗੱਲ ਕਰਨ ਲੱਗ ਪਿਆ ਵੀ ਇੱਕ ਕੈਪਟਨ ਪੰਜਾਬ ਦਾ ਮੁੱਖ ਮੰਤਰੀ ਆ, ਹੱਲੇ ਇਹ ਨਹੀਂ ਵੀ ਹਰਿਆ ਜਾਂ ਜਿੱਤਿਆ ਹੋਇਆ ਮੁੱਖ ਮੰਤਰੀ ਪੰਜਾਬ ਨੂੰ ਹੈਂਡਲ ਕਰਦਾ। ਇੱਕ ਟਿਕਟੌਕ ਤੇ ਉਹ ਜਵਾਕੜੀ ਜੀ ਬੋਲਦੀ ਤੇ ਉਹਦੇ ਨਾਲ ਵੀਡੀਓ ਕਾਲ ਕਰਕੇ ਗੱਲਾਂ ਕਰਦਾ, ਕਿਉਂਕਿ ਹਸਪੀਟਲ 'ਚ ਖਰੇ ਬਿਮਾਰ ਬਮੂਰ ਹੋਈ ਸੀ। ਤੇ ਮੈਨੂੰ ਇੱਕ ਬੰਦੇ ਨੇ ਬਾਅਦ ਚੋਂ ਕਾਲ ਕੀਤੀ, ਕਹਿੰਦਾ ਪੱਡੇ ਤੂੰ ਗਰਾਊਂਡ ਲੈਵਲ ਤੇ ਵੇਖ, ਕੈਪਟਨ ਕੋਈ ਪਾਗਲ ਨਹੀਂ ਹੈ। ਕਹਿੰਦਾ ਲੋਕ ਹੀ ਕੰਧਾਂ 'ਚ ਵੱਜਣ ਵਾਲੇ ਨੇ। ਕਹਿੰਦਾ ਜਿੰਨਾ ਖੇ ਸਵਾਹ ਕਰੈਕਟਰਲੈਸ ਗੰਦਾ ਬੰਦਾ ਨਰਕ, ਕਹਿੰਦਾ ਨਹਾਉਂਦਾ ਨਾ ਹੋਵੇ, ਸਿਰੇ ਦਾ ਨਰਕ ਬੰਦਾ, ਉਹੀ ਕਹਿੰਦਾ ਉਹਦੇ ਮਗਰ ਹੀ ਲੱਗਦੇ ਨੇ ਲੋਕ। ਕਹਿੰਦਾ ਜਿੱਦਾਂ ਦੀਆਂ ਆਪਾਂ ਗੱਲਾਂ ਕਰਦੇ, ਤੈਨੂੰ ਕਹਿੰਦਾ ਪੰਜ ਬੰਦਿਆਂ ਨੇ ਵੀ ਨਹੀਂ ਸੁਣਨਾ, ਉਹਨਾਂ ਕਹਿਣਾ ਲੈ ਇਹ ਕੀ ਬੋਲੀ ਜਾਂਦਾ। ਕਹਿੰਦਾ ਗਾਲਾਂ ਗੂਲਾਂ ਕੱਢਿਆ ਕਰ, ਆਹ ਮਾੜੇ ਮੋਟੇ ਕੰਮ ਕਰਿਆ ਕਰ, ਦੁੱਕੀ ਗੱਲਾਂ ਕਰਿਆ ਕਰ, ਫੇਰ ਲੋਕ ਮਗਰ ਲੱਗਣਗੇ, ਬਾਕੀ ਚੰਗਿਆਂ ਨੂੰ ਨਹੀਂ ਸੁਣਦੇ।
ਮੈਂ ਕਹਿੰਦਾ ਭਾਜੀ ਰਹਿ ਹੀ ਇੱਕ ਹੋ ਗਿਆ ਅੱਜ ਕੱਲ। ਪਤਾ ਗੱਲ ਕੀ ਹੈ, ਜਦੋਂ ਨਵਾਂ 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 ਵਿਆਹ ਵਰਿਆ ਜੋੜਾ ਕੋਈ ਪੰਜਾਬ ਦੇ ਵਿੱਚ ਨਾ, ਉਹ ਦੋਵੇਂ ਕੀ ਕਰਦੇ ਆ ਵੀ ਵੀਡੀਓ ਕੀ ਨਵਾਂ ਯੂਟਿਊਬ ਤੇ ਕੀ ਤੁਰਿਆ ਵਾ, ਕੀ ਬਣਾਉਂਦੇ ਆ ਉਹ ਰੈਪ।
ਹੂੰ।